ਨੇ ਕੰਮਾਂ ਨੂੰ ਸ਼ੁਰੂ ਕਰਦੇ ਨੇ ਉਹ ਅਭਿੰਦ ਦੇ ਜੋਡ ਕਰਦ ਕਰਦੇ ਨੇ ਰਾਜ ਪੈਰਾ ਦੇ ਅਸੀਂ ਸਾਰੇ ਮਿਲ ਕੇ ਇੱਕ ਜੋ ਨਵੀਂ ਰਹਿਤ ਉਸ ਕੇ ਹੈ ਤੇ ਆਪਣਾ ਸਭ ਖਿਆਲ ਸਨਖਿਆਵਾਂ ਸੁਵਿਧੀਆਂ ਚਾਹਤ ਹੈ ਆਮ ਆਦਮੀ ਪਾਰਟੀ ਦਾ ਚੰਗਾ ਮੌਕਾ ਮੈਂ ਰਹਿ ਨਹੀਂ ਆ ਮੈਂ ਤਾਲਮਤ ਕਰਨਾ ਤੁਹਾਡਾ ਸਾਰਿਆਂ ਤੁਸੀਂ ਬਹੁਤ ਮਿਹਨਤ ਕੀਤੀ ਹੈ ਅੱਜ ਕੀ ਕੀਤੀ ਕਿ

तो याद रखना याद पार्टी सरकार बनने के बाद से ही पंजाब के लोगों के लिए लगातार काम कर रही है पंजाब सरकार लगातार काम कर रही है वो चाहे लाखों लोगों के घरों में बिजली का बिल शुरू कराना हो मोहल्ला क्लिनिक में लोगों का इलाज कराना हो ईमानदारी से सरकारी नौकरियां लगवाना हो या गांव गांव तक किसानों का फायदा पहुंचाना हो गांव गांव में खेल के मैदान बनवाना हो तालाब साफ करवाना हो नहरी खाल साफ करवाना ये सब काम हो रहे हैं लेकिन इस सबसे बड़ी चीज युद्ध नशे के विरुद्ध जो मानसाब की सरकार ने शुरू की है उसका गांव गांव में खूब माहौल है कि अच्छा काम हो रहा है गांव गांव में लोग दुआएं दे रहे हैं कि आप छोटी बड़ी सब तरह की मछलियों को पकड़ रहे हो कोई भेदभाव नहीं कर रहे किसी के साथ कोई डर नहीं रहा प्रशासन सरकार किसी से डर नहीं रही है बड़े बड़े लोगों से भी किसी माफिया से तो लोग खुश हैं इस बात से अब आम आदमी पार्टी के कार्यकर्ताओं का आज हमने गुरदासपुर में सम्मेलन किया और ये सब कार्यकर्ता नहीं आम आदमी पार्टी के लीडर्स हैं इन्हीं में से आने वाले समय के विधायक आने वाले समय के मंत्री आने वाले समय के केंद्र के राजनीति करने वाले लोग निकलेंगे तो उनसे मैं चर्चा करने आया था अमन जी शहरी कलसी जी हम सब लोग यहाँ चर्चा करने आए थे उनसे और साथ साथ जो डिस्ट्रिक्ट प्रेसिडेंट हैं जिन्होंने नया काम संभाला है उन्होंने गवर्न रंधावा जी उन्होंने पूरे जिले के कार्यकर्ताओं की लीडर्स की मीटिंग बुलाई थी तो मुझे बड़ा अच्छा लगा सब बहुत पॉजिटिव माहौल में थे और सब ऊर्जा से भरे हुए हैं सर जो, देखिए आम आदमी पार्टी अनुशासित पार्टी है आम आदमी पार्टी पंजाब के लोगों की उम्मीदों की पार्टी है जो भी लीडर सरकार में रह के कुछ गलत करेगा या पार्टी में किसी पद पर रह के कुछ ऐसा काम करेगा जो पार्टी के हित में ना हो पंजाब के लोगों के हित में ना हो पंजाब के लोगों को हित को भूल के जो भी लीडर अपनी छोटी मोटी अपनी अहम की राजनीति में पड़ेगा उसको फिर अनुशासनिक रूप में सजा तो दी जाए आज ਦੇ ਪ੍ਰੋਗਰਾਮ ਬਾਰੇ ਦੱਸ ਦਿਓ ਜੀ ਕਾਫੀ ਵੱਡੀ ਤਦਾਦ ਚ ਵਰਕਰ ਤੇ ਲੀਡਰ ਸ਼ਾਮਲ ਬਿਲਕੁਲ ਜੀ ਅੱਜ ਦਾ ਜਿਹੜਾ ਪ੍ਰੋਗਰਾਮ ਸੀ ਇਹ ਆਲ ਜ਼ਿਲ੍ਹਾ ਵਰਕਰ ਮੀਟਿੰਗ ਸੀ ਸਾਡੀ ਜਿਹੜੇ ਕਹਿ ਸਕਦੇ ਆ ਵੀ ਹਰ ਹਲਕੇ ਦੇ ਵਿੱਚੋਂ ਜਿਹੜੇ ਮੇਨ ਮੇਨ ਆਗੂ ਸਹਿਬਾਨ ਜਿਹੜੇ ਪਾਰਟੀ ਦੇ ਸਾਡੇ ਮੋਢੀ ਉਹ ਸਾਰੇ ਪਹੁੰਚੇ ਸੀ ਪਰ ਉਹਨਾਂ ਨੂੰ ਮੇਨ ਮਨੀਸ਼ੀ ਸ਼ੋਧਿਆ ਜੀ ਪੰਜਾਬ ਪ੍ਰਧਾਨ ਸਰ ਦੇ ਆਮਨ ਅਰੋੜਾ ਜੀ ਗਰਨ ਮੰਤਰੀ ਕੁਲਦੀਪ ਢਾਲੀਵਾਲ ਜੀ ਔਰ ਨਾਲ ਦੇ ਨਾਲ ਸਾਡੇ ਮੇਰੇ ਛੋਟੇ ਵੀਰ ਜੋਬਨ ਰੰਦਾਵਾ ਜਿਹਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ ਗਿਆ ਉਹਦੀ ਅਗਵਾਈ ਦੇ ਵਿੱਚ ਇੱਕ ਨਾਲ ਮੇਨ ਵੱਡੀ ਮੀਟਿੰਗ ਕਰ ਦਿੱਤੀ ਜਿੱਦੇ ਸਾਰੇ ਲੀਡਰ ਸਹਿਬਾਨਾਂ ਨੂੰ ਆਪਾਂ ਬੁਲਾ ਕੇ ਆਪਣੇ ਜਿਹੜੇ ਵਰਕਰ ਸਹਿਬਾਨ ਸੀ ਉਹਨਾਂ ਨੂੰ ਤਗੜੇ ਕੀਤਾ ਔਰ ਲਾਂਬੰਦ ਕਰਕੇ ਪਿੰਡਾਂ ਚ ਤੋਰਿਆ ਹਲਕੇ ਸਿੱਖਿਆ ਵੀ ਦੇ ਕੇ ਗਏ ਆ ਕਹਿੰਦੇ ਉੱਤੇ ਚੱਲਣ ਦੀ ਜ਼ਰੂਰਤਾਂ ਲੀਡਰਾਂ ਨੂੰ ਵੀ ਤੇ ਵਰਕਰ ਨੂੰ ਵੀ ਜੇ 2027 ਦੀਆਂ ਇਲੈਕਸ਼ਨਾਂ ਚ 16 ਦੀ ਜਗ੍ਹਾ ਤੇ 5 ਸੀਟਾਂ ਮਾਝੇ ਚ ਲੈਣੀਆਂ ਤਾਂ ਇਹ ਬਿਲਕੁਲ ਜੋ ਉਹ ਦੱਸਦੇ ਨੇ ਠੀਕ ਹੈ ਇੱਕ ਗੱਲ ਤੇ ਕਲੀਅਰ ਹੈ ਵੀ ਜਿਹੜੀਆਂ ਪਾਰਟੀ ਦੀਆਂ ਗਾਈਡਲਾਈਨਾਂ ਨੇ ਜੇ ਆਪਾਂ ਉਹਦੇ ਤੇ ਵਰਕ ਕਰਦੇ ਆਂ ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਉੱਥੇ ਨੁਕਸਾਨ ਹੋਵੇ ਉੱਥੇ ਫਾਇਦਾ ਹੀ ਹੁੰਦਾ ਹਰ ਬੰਦੇ ਲਈ ਸੁਣਨੇ ਕਈ ਲੋਕ ਲੁਧਿਆਣਾ ਕੋਬਰ ਵਿਜੇ ਪ੍ਰਤਾਪ ਦੀ ਮੌਤਰੀ ਨੂੰ ਲੱਗ ਕੇ ਕਿਹਨਾਂ ਦੇਖੋ ਮੈਨੂੰ ਤੁਹਾਡੇ ਤੋਂ ਪਤਾ ਲੱਗਾ ਜੀ ਹੱਲੇ ਹੁਣੇ ਤੇ ਮੈਂ ਹੁਣੇ ਇਹਦੇ ਬਾਰੇ ਕਿਉਂਕਿ ਮੀਟਿੰਗ ਤੋਂ ਬਾਅਦ ਸਿੱਧੇ ਇੱਥੇ ਆ ਕੇ ਆ ਕੇ ਤੇ ਹੁਣੇ ਮੈਂ ਕਲੀਅਰ ਕਰਕੇ ਚਲੋ ਲੁਧਿਆਣਾ ਚੋਣਾਂ ਦੇ ਵਿੱਚ ਜਿਹੜਾ ਵਾ ਵੱਡਾ ਨਾਮ ਜਿਹੜਾ ਸ਼ਰੀ ਕਲਸੀ ਦਾ ਵੱਜ ਕੇ ਬਾਹਰ ਆਇਆ ਉਹਦੇ ਬਾਰੇ ਕਿੰਨੀ ਪਾਰਟੀ ਨੇ ਡਿਊਟੀ ਲਾਉਣੀ ਹੁੰਦੀ ਹੈ ਜੀ ਪਾਰਟੀ ਨੇ ਜਿੱਥੇ ਡਿਊਟੀ ਲਈ ਹੈ ਉੱਥੇ ਵਧੀਆ ਟੰਗ ਨਾਲ ਕੰਮ ਕੀਤਾ ਹੈ ਉਹਦਾ ਕੰਮ ਕਰਕੇ ਜਿਹੜਾ ਰਿਜ਼ਲਟ ਹੈ ਜਿਹੜਾ ਉਹ ਲੋਕਾਂ ਨੇ ਫਤਵਾ ਦੇਣਾ ਹੁੰਦਾ ਹੈ ਲੋਕਾਂ ਦੇ ਦਿਲ ਦੀ ਗ੍ਰਾਈ ਤੋਂ ਲੁਧਿਆਣਾ ਵਾਸਤੇ ਲੋਕਾਂ ਦਾ ਆਪਾ ਧੰਨਵਾਦ ਕਰਦੇ ਜਿਨ੍ਹਾਂ ਨੇ ਇੰਨਾ ਮਾਣ ਸਤਿਕਾਰ ਜਿਹੜਾ ਸਾਨੂੰ ਦਿੱਤਾ ਜੂਥ ਆਗੂ ਦਾ ਇਸ ਸਮਾਗਮ ਸੀ ਉਹਦਾ ਸੰਭਾਲ ਲੰਦਾ ਤੇ ਜੂਥ ਵੱਡੀ 11 ਵਿੱਚ ਪਹੁੰਚਿਆ ਹੋਇਆ ਸੀ ਤੁਸੀਂ ਜੂਥ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਕਿਉਂਕਿ ਮਨੀਸ਼ ਚੋਧਿਆ ਜੀ ਨੇ ਵੀ ਜੂਥ ਉੱਥੇ ਹੀ ਜ਼ਿਆ ਇਹਦੇ ਵਿੱਚ ਸਭ ਤੋਂ ਮੇਨ ਮੈਸੇਜ ਇੱਕ ਸਾਡੀ ਪਾਰਟੀ ਆ ਆਮਦਵੀ ਪਾਰਟੀ ਜਿੱਥੇ ਮੈਂ ਕਹਿ ਸਕਦਾ ਵੀ ਹਰ ਵਰਕਰ ਦੀ ਕੰਮ ਕਰਨ ਵਾਲੇ ਦੀ ਕਦਰ ਹੈ ਜਿਹੜਾ ਵਰਕਰ ਵਧੀਆ ਢੰਗ ਨਾਲ ਕੰਮ ਕਰਦਾ ਹੈ ਜਿਹਦੇ ਚ ਪੇਸ਼ੈਂਸ ਹੈ ਉਹ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਐਸੀ ਪਾਰਟੀ ਹੈ ਜਿਹਦੇ ਚੋਂ ਸਰਵਾਈਵ ਕਰੂਗੇ ਕਰੋਗੇ ਜਕੂ ਪੁਵਾਨ ਫਰੀਦੀ ਮਾਤਾ ਦੇ ਕਤਲ ਨੂੰ ਲੈ ਕੇ ਕਿਹਾਣਾ ਜਾਂਦੇ ਕਿਉਂਕਿ ਤੁਹਾਡੀ ਹੀ ਪਾਰਟੀ ਦੇ ਲੀਡਰ ਕਹਿੰਦੇ ਨੇ ਕਿ ਇਹ ਕੈਨ ਕਤਲ ਨਹੀਂਗਾ ਗੈਂਗਸਟਰ ਕਤਲ ਨਹੀਂਗਾ ਇਹ ਸਿਆਸੀ ਕਤਲ ਹੈ ਦੇਖੋ ਮੈਂ ਗੈਂਗਸਟਰ ਵਾਦੇ ਹੱਕ ਚ ਨਹੀਂ ਆ ਪਰ ਦੁਸ਼ਮਨ ਦੀ ਮਾਂ ਵੀ ਇਹ ਆਖੂਗੀ ਵੀ ਕਿਸੇ ਦੁਸ਼ਮਨ ਦਾ ਵੀ ਪੁੱਤ ਨਾ ਮਰੇ ਸੋ ਮੰਦਭਾਗੀ ਕੱਟਿਆ ਜੀ ਥੈਂਕ ਯੂ ਜੀ ਸਾਹਿਬ ਯੋਗਵੰਤੀ ਅੱਜ ਬੜੇ ਵੱਡਾ ਜੀ ਇੱਕ ਤੇ ਅੱਜ ਸਿੱਖਿਆ ਵੀ ਦੇ ਕੇ ਗਏ ਨੇ ਤੇ ਇੱਕ ਤੁਹਾਡੀ ਸਿਫਤ ਵੀ ਕਰਕੇ ਗਏ ਨੇ ਕੀ ਕਹਿਣਾ ਚਾਹੁੰਦੇ ਹੋ ਦੇਖੋ ਜੀ ਮੇਰੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਇੱਕ ਆਮ ਘਰ ਦੇ ਨੌਜਵਾਨ ਨੂੰ ਜ਼ਿਲ੍ਹਾ ਪ੍ਰਧਾਨਗੀ ਦਿੱਤੀ ਤੇ ਉਹਨੂੰ ਜਦੋਂ ਅੱਜ ਅਹੁਦਾ ਸੰਭਾਲ ਸਮਾਰੋਹ ਸੀਗਾ ਤੇ ਖੁਦ ਆਪ ਸਾਡੀ ਜਿਹੜੀ ਆ ਨੈਸ਼ਨਲ ਲੀਡਰਸ਼ਿਪ ਤੇ ਸਟੇਟ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਆ ਉਹ ਆਈ ਮੇਰੇ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਹੈ ਕੀ ਕਹਿਣਾ ਚਾਹੁੰਦੇ ਹੋ ਕਿਸ ਤਰੀਕੇ ਦਾ ਰਿਹਾ ਸਮਾਗਮ ਤੇ ਕਿਸ ਤਰੀਕੇ ਦੀ ਅਗਲੀ ਰਣਨੀਤੀ ਰਹੇਗੀ ਕਿਉਂਕਿ 2027 ਵੀ ਨਜ਼ਦੀਕ ਆ ਰਹੀ ਹੈ ਇਹ ਕੋ ਸਮਾਗਮ ਤੇ ਬੜਾ ਕਲੋਜ਼ ਜਾਂ ਪ੍ਰੋਗਰਾਮ ਸੀਗਾ ਅਸੀਂ ਸਿਰਫ ਆਪਣੇ ਬਲੌਕ ਪ੍ਰੈਜ਼ੀਡੈਂਟਸ ਤੇ ਸਰਪੰਚ ਸਾਹਿਬਾਨਾਂ ਨੂੰ ਸੱਦਾ ਦਿੱਤਾ ਸੀਗਾ ਪਰ ਇਹ ਆ ਕਿ ਉਹ ਉਹਦੇ ਨਾਲ ਹੀ ਜਿਹੜਾ ਵਾ ਉਹ ਰੈਲੀ ਦਾ ਜਿਹੜਾ ਰੂਪ ਉਹ ਧਾਰਨ ਕਰ ਗਿਆ ਤੇ ਅੱਗੇ ਦੀ ਰਣਨੀਤੀ ਜਿਹੜੀ ਆ ਉਹ ਹਰ ਪਿੰਡ ਦੇ ਵਿੱਚ ਜਾ ਕੇ ਹਰ ਗਲੀ ਦੇ ਵਿੱਚ ਜਾ ਕੇ ਆਪਣੇ ਵਰਕਰਾਂ ਦੇ ਨਾਲ ਰਾਤਾਂ